Sarbjit sangrurvi ਦੀ ਰਚਨਾ। ਪੂਰਾ ਮੁੱਲ ਨਾ ਮਿਲਦਾ ਜਿਣਸਾਂ ਦਾ, ਪੂਰਾ ਮੁੱਲ ਨਾ ਮਿਲਦਾ ਜਿਣਸਾਂ ਦਾ, ਦਿਨੋਂ ਦਿਨ ਵੱਧਦੇ ਜਾਂਦੇ ਖਰਚੇ, ਦਿਨੋਂ ਦਿਨ ਵੱਧਦੇ ਜਾਂਦੇ ਖਰਚੇ। ਕੁਝ ਰਿਹਾ ਨਾ ਖੇਤੀ 'ਚ, ਕੁਝ ਰਿਹਾ ਨਾ ਖੇਤੀ 'ਚ, ਜ਼ਮੀਨਾਂ ਵੇਚਣ ਦੇ ਹੁੰਦੇ ਨੇ ਚਰਚੇ, ਜ਼ਮੀਨਾਂ ਵੇਚਣ ਦੇ ਹੁੰਦੇ ਨੇ ਚਰਚੇ। ਉਮਰ ਲੰਘ ਗਈ ਸਾਰੀ ਨੱਕੇ ਮੋੜਦਿਆਂ ਦੀ, ਉਮਰ ਲੰਘ ਗਈ ਸਾਰੀ ਨੱਕੇ ਮੋੜਦਿਆਂ ਦੀ। ਹੁਣ ਨੱਥ ਪਾ ਜ਼ਾਲਮਾ ਵੇ, ਘਸੀਟਾਂਗੇ ਘੱਟ ਤੇ ਕੁੱਟਾਂਗੇ ਜ਼ਿਆਦਾ।